ਪੰਜਾਬ ਯੂਨੀਕ ਮੀਡੀਆ ਵੱਲੋਂ ਤੁਹਾਨੂੰ ਸ਼੍ਰੀ ਸਿੱਧ ਬਾਬਾ ਸੋਢਲ ਜੀ ਦੇ ਮੇਲੇ ਦੀ ਵਿਸ਼ੇਸ਼ ਕਵਰੇਜ ਦਿਖਾਈ ਜਾ ਰਹੀ ਹੈ। ਇਸ ਪਾਵਨ ਮੌਕੇ ਤੇ ਪੰਜਾਬ ਯੂਨੀਕ ਮੀਡੀਆ ਦੇ ਮੁੱਖ ਸੰਪਾਦਕ ਅਜੇ ਸੱਭਰਵਾਲ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਚੱਢਾ ਬਰਾਦਰੀ ਦੇ ਪ੍ਰਧਾਨ ਵਿਪਨ ਕੁਮਾਰ ਉਰਫ ਬੱਬੀ ਚੱਢਾ ਨੂੰ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਸ਼ਾਮ ਲਾਲ ਚੱਢਾ ਅਤੇ ਸੀਨੀਅਰ ਕਮੇਟੀ ਮੈਂਬਰ ਆਦਰਸ਼ ਚੱਢਾ ਅਤੇ ਹੋਰ ਵੀ ਕਮੇਟੀ ਮੈਂਬਰ ਮੌਕੇ ਤੇ ਮੌਜੂਦ ਸਨ। ਪੰਜਾਬ ਯੂਨੀਕ ਮੀਡੀਆ ਤੇ ਮੇਲੇ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਪੰਜਾਬ ਯੂਨੀਕ ਮੀਡੀਆ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪੰਜਾਬ ਯੂਨੀਕ ਮੀਡੀਆ ਦੇ ਲਾਈਵ ਤਸਵੀਰਾਂ ਸ਼੍ਰੀ ਸਿੱਧ ਬਾਬਾ ਸੋਢਲ ਜੀ ਦੇ ਦਰਬਾਰ ਦੇ ਉੱਤੋਂ। ਪੰਜਾਬ ਯੂਨੀਕ ਮੀਡੀਆ ਟੀਮ ਅੱਜ ਜਲੰਧਰ ਪਹੁੰਚ ਕੇ ਸਪੈਸ਼ਲ ਕਵਰੇਜ ਤੇ ਆਈ ਹੈ। ਕੈਮਰਾਮੈਨ ਨੂੰ ਕਹੂੰਗਾ ਸਪੈਸ਼ਲ ਬਾਬੇ ਸੋਢਲ ਦੇ ਮੇਲੇ ਦੀ ਕਵਰੇਜ ਦਿਖਾਈ ਜਾਵੇ। ਬਾਬੇ ਸੋਢਲ ਦੀ ਅਪਾਰ ਕਿਰਪਾ ਲਓ ਤੇ ਆਸ਼ੀਰਵਾਦ ਪ੍ਰਾਪਤ ਕਰੋ। ਲਾਈਵ ਤਸਵੀਰਾਂ ਸ਼੍ਰੀ ਸਿੱਧ ਬਾਬਾ ਸੋਢਲ ਮੇਲੇ ਦੀਆਂ ਜਲੰਧਰ ਤੋਂ।
ਬਾਬਾ ਸੋਢਲ ਦੇ ਮੰਦਰ ਤੋਂ ਲਾਈਵ ਦੇ ਰਹੇ ਹਾਂ। ਪੰਜਾਬ ਯੂਨੀਕ ਮੀਡੀਆ ਤੇ ਤੁਹਾਡਾ ਸਵਾਗਤ ਹੈ। ਸਿੱਧ ਬਾਬਾ ਸੋਢਲ ਜੀ ਦਾ ਲਾਈਵ ਹੈ। ਬਾਬਾ ਸੋਢਲ ਦੀ ਕਿਰਪਾ ਕਰੋ। ਜੈ ਬਾਬਾ ਸੋਢਲ ਦੀ ਕਿਰਪਾ ਕਰੋ। ਜੈ ਬਾਬਾ ਸੋਢਲ ਦੀ ਕਿਰਪਾ। ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪ੍ਰਸ਼ਾਸਨ ਵੱਲੋਂ ਵੀ ਪੂਰਾ ਇੰਤਜ਼ਾਮ ਕੀਤਾ ਹੈ। ਸੰਗਤਾਂ ਆ ਰਹੀਆਂ। ਜੈ ਬਾਬਾ ਸੋਢਲ ਜੀ, ਕਿਰਪਾ ਕਰੋ। ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਜੈ ਬਾਬਾ ਸੋਢਲ ਜੀ, ਕਿਰਪਾ ਕਰੋ। ਜੈ ਬਾਬਾ ਸੋਢਲ ਜੀ। ਜਲੰਧਰ ਪ੍ਰਸ਼ਾਸਨ ਦਾ ਵੀ ਬਹੁਤ ਤਕੜਾ ਹੱਥ ਹੈ। ਜਲੰਧਰ ਪ੍ਰਸ਼ਾਸਨ ਵੀ ਪੂਰੀ ਮੁਸਤੈਦੀ ਦੇ ਨਾਲ ਬਾਬਾ ਸੋਢਲ ਦੀ ਸੇਵਾ ਕਰ ਰਿਹਾ ਹੈ। ਜੈ ਬਾਬਾ ਜੀ, ਤੁਹਾਡਾ ਸਵਾਗਤ ਹੈ। ਅੱਜ ਲੈ ਕੇ ਆਏ ਹਾਂ ਜਲੰਧਰ ਦਰਬਾਰ ਸ਼੍ਰੀ ਬਾਬਾ ਸੋਢਲ ਮੇਲੇ ਤੇ। ਇੱਥੇ ਬਾਬੇ ਦੇ ਨਾਂ ਦੀਆਂ ਰੌਣਕਾਂ ਲੱਗੀਆਂ, ਸੰਗਤਾਂ ਮੱਥਾ ਟੇਕਣ ਆ ਰਹੀਆਂ ਔਰ ਲਾਈਵ ਪੰਜਾਬ ਯੂਨੀਕ ਮੀਡੀਆ ਤੇ। ਪੰਜਾਬ ਯੂਨੀਕ ਮੀਡੀਆ ਦੇ ਸਪੈਸ਼ਲ ਕਵਰੇਜ ਸ਼੍ਰੀ ਸਿੱਧ ਬਾਬਾ ਸੋਢਲ ਜੀ ਦੇ ਦਰਬਾਰ ਦੀ।
ਹਾਂਜੀ, ਪੰਜਾਬ ਯੂਨੀਕ ਮੀਡੀਆ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿਪਨ ਚੱਢਾ, ਅਲਾਇਸ ਬੱਬੀ ਚੱਢਾ, ਪ੍ਰੈਜ਼ੀਡੈਂਟ ਚੱਢਾ ਬਰਾਦਰੀ। ਬਾਬਾ ਜੀ ਦੇ ਦਰਬਾਰ 'ਚ ਤੁਸੀਂ ਦੇਖੋ, ਅੱਜ ਹੀ ਨਹੀਂ, ਮੇਰੀ ਵੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਹੈ। ਜੋ ਬਾਬਾ ਜੀ ਦੇ ਦਰਬਾਰ 'ਚ ਦੇਖ ਰਹੇ ਹੋ ਕਿ ਇਸ ਹਫ਼ਤੇ ਦੇ ਵਿੱਚ ਬਾਰਿਸ਼ ਤੋਂ ਬਾਅਦ ਵੀ ਇੰਨਾ ਰਸ਼ ਹੈ, ਮੈਂ ਹੈਰਾਨ ਹਾਂ ਕਿ ਬਾਬਾ ਜੀ ਦੇ ਸ਼ਰਧਾਲੂ ਵਾਕਈ ਆਪਣੇ ਸ਼ਹਿਰ ਚੋਂ ਨਹੀਂ, ਪੰਜਾਬ ਚੋਂ ਨਹੀਂ, ਦੇਸ਼ ਵਿਦੇਸ਼ ਤੇ ਸਾਰੀ ਜਗ੍ਹਾ ਬਹੁਤ ਹੀ ਸ਼ਰਧਾਲੂ ਆ ਰਹੇ ਆ ਔਰ ਦਿਨ ਬਰ ਦਿਨ ਰਸ਼ ਵਧੀ ਜਾ ਰਿਹਾ ਵਾ। ਬਾਬਾ ਜੀ ਦੇ ਸ਼ਰਧਾਲੂਆਂ ਦੇ ਵਾਸਤੇ ਕੋਈ ਵੀ ਅਸੀਂ ਕੋਸ਼ਿਸ਼ ਕੀਤੀ ਹੈ ਚੱਢਾ ਬਰਾਦਰੀ ਔਰ ਸ਼੍ਰੀ ਸਿੱਧ ਬਾਬਾ ਸੋਢਲ ਟਰਸਟ ਵੱਲੋਂ ਕਿਸੇ ਵੀ ਸ਼ਰਧਾਲੂ ਨੂੰ ਕੋਈ ਕਮੀ ਨਾ ਆਵੇ। ਔਰ ਮੈਂ ਸਾਰੇ ਸ਼ਰਧਾਲੂਆਂ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਸ ਤਰ੍ਹਾਂ ਕਿ ਕੱਲ੍ਹ ਗ੍ਰਹਿਣ ਦੇ ਕਾਰਨ 12:30 ਵਜੇ ਬਾਬਾ ਜੀ ਦਾ 12 ਵਜੇ ਜਿਹੜਾ ਭੋਗ ਲੱਗਦਾ ਰੂਟੀਨ 'ਚ ਰੋਜ਼ 12:30 ਵਜੇ ਮਤਲਬ ਬਾਬਾ ਜੀ ਦਾ ਕੁਆੜ ਬੰਦ ਹੋ ਜਾਣੇ ਆ। ਉਸ ਤੋਂ ਬਾਅਦ ਅਸੀਂ ਪਰਸੋਂ ਸੋਮਵਾਰ ਸਵੇਰੇ ਬਾਬਾ ਜੀ ਦਾ ਲੰਗਰ ਫੇਰ ਦੁਬਾਰਾ ਲਗਾਵਾਂਗੇ ਬਾਬਾ ਜੀ ਦੀ ਇੱਛਾ ਦੇ ਮੁਤਾਬਿਕ। ਔਰ ਮੈਂ ਸਾਰੇ ਸ਼ਰਧਾਲੂਆਂ ਬਾਰੇ ਬੇਨਤੀ ਕਰੂੰਗਾ ਕਿ ਜਿਹੜੇ ਅੱਜ ਨਹੀਂ ਆ ਸਕੇ, ਉਹ ਕੱਲ੍ਹ ਤਾਂ 12 ਵਜੇ ਤੱਕ ਹੀ ਬਾਬਾ ਜੀ ਦੇ ਦਰਬਾਰ 'ਚ ਨਤਮਸਤਕ ਹੋ ਸਕਦੇ ਆ। ਮੈਂ ਕਹੂੰਗਾ ਕਿ ਉਹ ਸੋਮਵਾਰ ਸਵੇਰ ਤੋਂ ਜਦੋਂ ਮਰਜ਼ੀ ਆਣ, ਬਾਬਾ ਜੀ ਦੇ ਮੰਦਿਰ 'ਚ ਨਤਮਸਤਕ ਹੋਣ, ਆਪਣੀ ਸ਼ਰਧਾ ਕਬੂਲ ਕਰਾਉਣ। ਔਰ ਸਾਡੇ ਬਾਬਾ ਜੀ ਤਾਂ ਦੁੱਧ ਪੁੱਤ ਦੇਣ ਵਾਲੇ ਆ ਔਰ ਹਮੇਸ਼ਾ ਹਰ ਜਿਹੜਾ ਵੀ ਇੱਥੇ ਸ਼ਰਧਾਲੂ ਆਵੇ, ਉਹਦੀ ਮੰਨਤ ਪੂਰੀ ਹੋਈ ਆ। ਮੈਂ ਬਾਬਾ ਜੀ ਦੇ ਬਾਰੇ ਵੀ ਬੇਨਤੀ ਕਰਾਂਗਾ ਕਿ ਬਾਬਾ ਜੀ, ਜਿੰਨੇ ਵੀ ਸ਼ਰਧਾਲੂ ਜਿਹੜੇ ਇੱਥੇ ਆ ਗਏ ਔਰ ਜਿਹੜੇ ਨਹੀਂ ਵੀ ਆ ਸਕਦੇ, ਘਰ ਬੈਠੇ ਵੀ ਬਾਬਾ ਜੀ ਉਹਨਾਂ ਦੀਆਂ ਮੰਨਤਾਂ ਪੂਰੀਆਂ ਕਰਨਾ। ਜੈ ਬਾਬਾ ਸੋਢਲ ਜੀ ਦੀ, ਜੈ ਬਾਬਾ ਸੋਢਲ ਜੀ ਦੀ। ਮੈਂ ਆਪਣੇ ਵੱਲੋਂ ਔਰ ਆਪਣੀ ਚੱਢਾ ਬਰਾਦਰੀ ਵੱਲੋਂ ਤੁਹਾਡਾ MKN news ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਔਰ ਮੈਂ ਸਾਰੇ ਬਾਬਾ ਜੀ ਦੇ ਸ਼ਰਧਾਲੂਆਂ ਨੂੰ ਕਹੂੰਗਾ ਕਿ ਆਪਣੇ ਘਰ ਬੈਠੇ ਹੀ ਜੈਕਾਰਾ ਸ਼੍ਰੀ ਸਿੱਧ ਬਾਬਾ ਸੋਢਲ ਜੀ ਦਾ, ਸੱਚੇ ਦਰਬਾਰ ਦੀ।
ਪੰਜਾਬ ਯੂਨੀਕ ਮੀਡੀਆ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਸਿੱਧ ਬਾਬਾ ਸੋਢਲ ਦੇ ਮੰਦਿਰ ਦੇ ਉੱਤੇ ਕਿਰਪਾ ਕਰੋ ਬਾਬਾ ਜੀ, ਕਿਰਪਾ ਕਰੋ, ਸਭ ਦੀਆਂ ਝੋਲੀਆਂ ਭਰਨ ਵਾਲੇ ਬਾਬਾ ਜੀ ਕਿਰਪਾ ਕਰੋ, ਜੈ ਬਾਬਾ ਸੋਢਲ ਜੀ ਕਿਰਪਾ। ਬਾਬੇ ਸੋਢਲ ਦੇ ਮੰਦਿਰ ਤੇ ਮੱਥਾ ਟੇਕਣ ਆਏ ਇੱਕ ਨੰਨੇ ਮੁੰਨੇ ਭਗਤ ਜੀ ਆਪਣੀ ਬਾਂਹ ਦੇ ਉੱਤੇ ਟੈਟੂ ਬਣਵਾ ਰਹੇ ਨੇ। ਜੈਕਾਰਾ ਸ਼੍ਰੀ ਸਿੱਧ ਬਾਬਾ ਸੋਢਲ ਜੀ ਦਾ। ਪੰਜਾਬ ਯੂਨੀਕ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਸਿੱਧ ਦਰਬਾਰ। ਪੰਜਾਬ ਯੂਨੀਕ ਮੀਡੀਆ ਤੁਹਾਡਾ ਸਵਾਗਤ ਹੈ। ਸ਼੍ਰੀ ਸਿੱਧ ਬਾਬਾ ਸੋਢਲ ਜੀ ਕਿਰਪਾ ਕਰੋ, ਸ਼੍ਰੀ ਸਿੱਧ ਬਾਬਾ ਸੋਢਲ ਜੀ ਕਿਰਪਾ ਕਰੋ।